ਸਾਥੀਓ, ਮੈਂ ਐਸ ਕੇ ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ। ਤੇ ਅੱਜ ਦਾ ਜਿਹੜਾ ਅਸੀਂ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਹੈਗਾ ਆ ਵੀ ਘਰ ਦਾ ਮਾਹੌਲ ਅ, ਕਿੱਦਾਂ ਐਜੂਕੇਸ਼ਨ ਵੱਲ ਨੂੰ ਹੁੰਦਾ ਆ। ਐਜੂਕੇਸ਼ਨ ਬਾਰੇ ਅ, ਮੇਰੀ ਹਮੇਸ਼ਾ ਸਾਥੀਆਂ ਨਾਲ, ਜਿਹੜੇ ਵੀ ਐਜੂਕੇਸ਼ਨ, ਜਿਨ੍ਹਾਂ ਨੇ ਬਹੁਤ ਅੱਛੀ ਐਜੂਕੇਸ਼ਨ ਲਈ ਹੈ, ਜਿਹੜੇ ਚਾਹੁੰਦੇ ਆ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਅੱਛੀ ਐਜੂਕੇਸ਼ਨ ਦਿੱਤੀ ਆ, ਇਹ ਚਾਹੁੰਦੇ ਆ ਕਿ ਸਾਡੇ ਸਮਾਜ ਔਰ ਅ, ਪੰਜਾਬ 'ਚ, ਦੇਸ਼ 'ਚ ਬੱਚੇ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਲੈਣ, ਉਹਨਾਂ ਨਾਲ ਮੇਰੀਆਂ ਹਮੇਸ਼ਾ ਲਗਾਤਾਰ ਵਿਚਾਰਾਂ ਚੱਲ ਰਹੀਆਂ ਆ। ਤੇ ਸਾਡੇ ਇੱਕ ਸਾਥੀ ਆ ਹੰਸਰਾਜ ਬਦਨ ਜੀ, ਉਹ ਸਾਡੇ ਇੱਥੇ ਲਾਗੇ ਹੀ ਰਹਿੰਦੇ ਆ ਔਰ ਸਾਡੇ ਬਹੁਤ ਅੱਛੇ ਸਾਥੀ ਆ। ਉਹਨਾਂ ਨਾਲ ਵੀ ਕਾਫੀ ਡਿਸਕਸ਼ਨ ਮੇਰੀ ਹੁੰਦੀ ਰਹਿੰਦੀ ਆ ਔਰ ਉਹ ਹਮੇਸ਼ਾ, ਕਿਉਂਕਿ ਉਹਨਾਂ ਦੀ ਫੈਮਿਲੀ ਵੀ ਬਹੁਤ ਐਜੂਕੇਟਡ ਆ, ਉਹਨਾਂ ਦੇ ਬੱਚੇ ਬਹੁਤ ਐਜੂਕੇਟਡ ਆ, ਤੇ ਉਹ ਵੀ ਆਪਣੇ ਬਹੁਤ ਸਾਰੇ ਤਜਰਬੇ ਸਾਂਝੇ ਕਰਦੇ ਰਹਿੰਦੇ ਆ ਮੇਰੇ ਨਾਲ। ਔਰ ਉਹਨਾਂ ਨੇ ਮੈਨੂੰ ਇੱਕ ਗੱਲ ਦੱਸੀ ਆਪਣੇ ਫੈਮਿਲੀ ਦੇ ਬਾਰੇ, ਜਿਸ ਨੇ ਉਹਨਾਂ ਦੇ ਫੈਮਿਲੀ ਦਾ ਹੀ ਨਹੀਂ, ਲਗਭਗ ਪੂਰੇ ਪਿੰਡ ਦੇ ਵਿੱਚ ਐਜੂਕੇਸ਼ਨ ਦਾ ਮਾਹੌਲ ਬਦਲ ਕੇ ਰੱਖਤਾ। ਤੇ ਮੈਨੂੰ ਲੱਗਦਾ ਕਿ ਇਹ ਗੱਲ ਵੀ ਮੈਨੂੰ ਅਹ, ਬੱਚਿਆਂ ਨਾਲ, ਸਟੂਡੈਂਟਸ ਨਾਲ, ਪੇਰੈਂਟਸ ਨਾਲ, ਲੋਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹੀਦੀ ਆ ਕਿ ਐਜੂਕੇਸ਼ਨ ਦਾ ਮਾਹੌਲ ਕਿਸੇ ਵੀ ਪਰਿਵਾਰ 'ਚ ਕਿੱਦਾਂ ਬਦਲਦਾ ਆ। ਉਹਦੇ ਪਿੱਛੇ ਇੱਕ ਵੱਡਾ ਜਿਹੜਾ ਕਾਰਨ ਉਹਨਾਂ ਨੇ ਮੈਨੂੰ ਦੱਸਿਆ, ਉਹ ਇਹ ਸੀਗਾ, ਉਹ ਕਹਿੰਦੇ ਕਿ ਸਾਡੇ ਜਿਹੜੇ ਸਭ ਤੋਂ ਵੱਡੇ ਬ੍ਰਦਰ ਸੀਗੇ, ਅਹ ਹਾਲਾਂਕਿ ਅਸੀਂ ਵੀ ਉਹਨਾਂ ਨੂੰ ਜਾਣਦੇ ਸੀ, ਉਹ ਕਲਕੱਤੇ ਕਸਟਮ ਆਫੀਸਰ, ਬਹੁਤ ਵੱਡੇ ਕਸਟਮ ਦੇ ਵਿੱਚ ਅਫਸਰ ਸੀਗੇ। ਅਹ ਤੇ ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਸਭ ਤੋਂ ਵੱਡੇ ਬ੍ਰਦਰ ਸੀਗੇ, ਉਹਨਾਂ ਨੇ ਬਹੁਤ ਐਜੂਕੇਸ਼ਨ ਹਾਸਲ ਕੀਤੀ, ਉਹਨਾਂ ਨੇ ਬੜੀ ਮਿਹਨਤ ਕੀਤੀ ਔਰ ਸਾਡਾ ਪਰਿਵਾਰ ਜਿਹੜਾ ਆ ਬਹੁਤ ਹੀ ਮਤਲਬ ਅਹ ਮਤਲਬ ਕਹਿ ਸਕਦੇ ਆ ਕਿ ਇੱਕ ਗਰੀਬ ਫੈਮਿਲੀ ਹੋਇਆ ਕਰਦੀ ਸੀ ਔਰ ਸਾਰੇ ਮਿਹਨਤ ਹੀ ਕਰਦੇ ਸੀ, ਮਿਹਨਤ ਦਾ ਕੰਮ ਕਰਦੇ ਸੀ। ਤੇ ਉਹਨਾਂ ਦੇ ਜਿਹੜੇ ਸਭ ਤੋਂ ਵੱਡੇ ਬ੍ਰਦਰ ਆ, ਉਹਨਾਂ ਨੇ ਬਹੁਤ ਐਜੂਕੇਸ਼ਨ ਹਾਸਲ ਕੀਤੀ, ਉਹਦੇ ਲਈ ਬੜੀ ਮਿਹਨਤ ਕੀਤੀ ਔਰ ਫਿਰ ਉਹਨਾਂ ਨੇ ਮਿਹਨਤ ਕਰਕੇ ਗਵਰਨਮੈਂਟ ਜਿਹੜੀ ਹੈ ਜੌਬ ਵੀ ਹਾਸਲ ਕੀਤੀ ਔਰ ਫਿਰ ਬਹੁਤ ਵੱਡੇ ਇੱਕ ਅਫਸਰ ਬਣੇ। ਔਰ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਉਹ ਆਪਣੇ ਅਹ, ਜਿਹੜੇ ਅਸੀਂ ਉਹਨਾਂ ਦੇ ਛੋਟੇ ਭਾਈ ਸੀਗੇ, ਹੋਰ ਵੀ ਜਿਹੜੇ ਉਹਨਾਂ ਦੀ ਫੈਮਿਲੀ 'ਚ, ਪਰਿਵਾਰਾਂ 'ਚ ਛੋਟੇ ਉਹਨਾਂ ਤੋਂ ਬੱਚੇ ਸੀਗੇ, ਉਹ ਉਹਨਾਂ ਨੂੰ ਵੀ ਪੜ੍ਹਾਉਣ ਦੇ ਲਈ ਬਹੁਤ ਜ਼ਿਆਦਾ ਜ਼ੋਰ ਅ, ਦਿੰਦੇ ਹੁੰਦੇ ਸੀ। ਬੜਾ ਅ, ਮਤਲਬ ਸਖਤੀ ਵੀ ਵਰਤਦੇ ਸੀ ਕਈ ਵਾਰ ਕਿ ਉਹਨਾਂ ਦੇ ਜਿਹੜੇ ਛੋਟੇ ਬ੍ਰਦਰ ਆ, ਸਿਸਟਰ ਆ, ਸਾਰੇ ਭੈਣ ਭਰਾ, ਸਿਰਫ ਉਹਨਾਂ ਦੇ ਆਪਣੀ ਫੈਮਿਲੀ ਨਹੀਂ, ਔਰ ਵੀ ਪਿੰਡਾਂ ਦੇ ਬੱਚੇ, ਉਹ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ। ਔਰ ਕਿਉਂਕਿ ਉਹ ਖੁਦ ਉਹਨਾਂ ਨੇ ਬਹੁਤ ਜ਼ਿਆਦਾ ਐਜੂਕੇਸ਼ਨ ਹਾਸਲ ਕੀਤੀ ਔਰ ਉਹ ਬਹੁਤ ਸਕਸੈਸਫੁਲ ਵੀ ਹੋਏ, ਕਾਮਯਾਬ ਵੀ ਹੋਏ, ਬਹੁਤ ਵੱਡੇ ਅਫਸਰ ਬਣੇ, ਤੇ ਇਸ ਕਰਕੇ ਉਹ ਸਾਡੇ ਹੰਸਰਾਜ ਜੀ ਦੱਸਦੇ ਆ ਕਿ ਸਾਡੇ ਪਰਿਵਾਰ ਦੇ ਵਿੱਚ ਔਰ ਸਾਡੇ ਪਿੰਡ ਦੇ ਵਿੱਚ ਉਹਨਾਂ ਦਾ ਬਹੁਤ ਪ੍ਰਭਾਵ ਪਿਆ ਲੋਕਾਂ ਦੇ ਉੱਪਰ। ਔਰ ਇਸ ਕਰਕੇ ਫਿਰ ਸਾਰੇ ਹੀ ਬੱਚੇ, ਕਹਿੰਦੇ ਸਾਡਾ ਪੂਰਾ ਪਰਿਵਾਰ ਔਰ ਵੀ ਸਾਡੇ ਲਾਗੇ ਛਾਗੇ ਜਿੰਨੇ ਵੀ ਫੈਮਲੀਆਂ ਦੇ ਬੱਚੇ ਸੀ, ਸਾਰਿਆਂ ਨੇ ਬਹੁਤ ਐਜੂਕੇਸ਼ਨ ਹਾਸਲ ਕੀਤੀ। ਇਸ ਕਰਕੇ ਅ, ਇਹਦੇ ਚੋਂ ਇੱਕ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਕਿਸੇ ਵੀ ਪਰਿਵਾਰ ਦੇ ਵਿੱਚ ਜਿਹੜਾ ਐਜੂਕੇਸ਼ਨ ਦਾ ਮਾਹੌਲ ਬਣਦਾ ਆ, ਉਹਦੇ ਵਿੱਚ ਉਸ ਫੈਮਿਲੀ ਦਾ ਜਿਹੜਾ ਸਭ ਤੋਂ ਵੱਡਾ ਪਰਸਨ ਹੁੰਦਾ ਆ ਭਰਾਵਾਂ ਭੈਣਾਂ ਦੇ ਵਿੱਚੋਂ, ਜੇਕਰ ਉਹ ਜ਼ਿਆਦਾ ਮਿਹਨਤ ਕਰਕੇ ਸਫਲਤਾ ਹਾਸਲ ਕਰ ਲਵੇ ਜਾਂ ਪੇਰੈਂਟਸ ਜ਼ਿਆਦਾ ਮਿਹਨਤ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨ ਉੱਪਰ ਲਗਾਉਣ, ਤੇ ਉਹਨੂੰ ਦੇਖ ਕੇ ਉਹਦਾ ਪ੍ਰਭਾਵ ਆਪਣੇ ਆਪ ਹੀ ਜਿਹੜੇ ਉਸ ਤੋਂ ਛੋਟੇ ਭੈਣ ਭਰਾ ਹੁੰਦੇ ਆ, ਹੋਰ ਵੀ ਫੈਮਲੀਆਂ, ਰਿਸ਼ਤੇਦਾਰਾਂ, ਪਰਿਵਾਰਾਂ ਦੇ ਬੱਚੇ, ਉਹਨਾਂ ਉੱਪਰ ਪੈਣਾ ਸ਼ੁਰੂ ਹੋ ਜਾਂਦਾ ਆ। ਉਹ ਉਹਦੇ ਵੱਲ ਦੇਖ ਕੇ ਹੀ ਪ੍ਰਭਾਵਿਤ ਹੋ ਜਾਂਦੇ ਆ ਔਰ ਜ਼ਿਆਦਾ ਤੋਂ ਜ਼ਿਆਦਾ ਸਿੱਖਿਆ ਲੈਣ ਦੇ ਲਈ ਆਪ ਹੀ ਮਿਹਨਤ ਕਰਨ ਲੱਗ ਪੈਂਦੇ ਆ। ਤੇ ਇਸ ਕਰਕੇ ਮੈਨੂੰ ਲੱਗਿਆ ਵੀ ਇਹ ਵੀ ਇੱਕ ਬਹੁਤ ਅੱਛਾ ਪੁਆਇੰਟ ਹੈ, ਇੱਕ ਪੱਖ ਹੈ, ਸਿੱਖਿਆ ਕਿੱਦਾਂ ਪਰਿਵਾਰਾਂ ਨੂੰ ਔਰ ਪਿੰਡਾਂ ਨੂੰ ਬਦਲਦੀ ਆ। ਜੇਕਰ ਕੋਈ ਇੱਕ ਪਰਸਨ ਹੀ ਜਿਹੜਾ ਪਰਿਵਾਰ ਦਾ ਵੱਡਾ ਹੋਵੇ, ਉਹ ਮਿਹਨਤ ਕਰੇ, ਪਰਿਵਾਰ ਦੇ ਵੀ ਲੋਕ ਉਹਦੇ ਉੱਪਰ ਜ਼ਿਆਦਾ ਮਿਹਨਤ ਕਰਨ, ਔਰ ਜੇ ਉਹ ਜ਼ਿਆਦਾ ਸਿੱਖਿਆ ਹਾਸਲ ਕਰ ਲਵੇ ਤੇ ਉਹਦਾ ਆਪ ਹੀ ਬਹੁਤ ਵੱਡੇ ਪੱਧਰ ਤੇ ਜਿਹੜਾ ਪ੍ਰਭਾਵ ਪੈਂਦਾ ਆ ਔਰ ਬਹੁਤ ਸਾਰੇ ਬੱਚੇ ਉਹ ਐਜੂਕੇਟ ਹੋ ਜਾਂਦੇ ਆ, ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਸਫਲ ਹੋ ਜਾਂਦੇ ਆ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡਾ ITA ਦਾ ਜਿਹੜਾ YouTube channel ਹੈ ਉਸ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਇਹ ਜਿਹੜੇ ਵੀਡੀਓਜ਼ ਅਸੀਂ ਲਗਾਤਾਰ ਬਣਾ ਰਹੇ ਹਾਂ ਉਹ ਜ਼ਿਆਦਾ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੋਰ ਵੀ ਜਗ੍ਹਾ, ਪਿੰਡਾਂ 'ਚ, ਘਰਾਂ 'ਚ ਪਹੁੰਚਣ ਔਰ ਸਾਡੇ ਜਿਹੜੇ ਬੱਚੇ ਆ ਔਰ ਉਹਨਾਂ ਦੇ ਪੇਰੈਂਟਸ ਆ, ਉਹ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਲੈਣ ਦੇ ਲਈ ਲੈਣ ਦੇ ਲਈ ਉਹਨਾਂ ਨੂੰ ਮੋਟੀਵੇਸ਼ਨ ਮਿਲ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.